ਸਾਰਿਆਂ ਨੂੰ ਜੈ ਬਾਬੇ ਦੀ, ਜੈ ਰਾਜਾ ਭਰਥਰੀ ਦੀ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਰਾਜਾ ਭਰਥਰੀ ਸਰਕਾਰ, ਜੋ ਕਿ ਪੀਰ ਨਿਗਾਹੇ ਤੋਂ ਅੱਠ ਕਿਲੋਮੀਟਰ ਦੂਰ ਤੇ ਇਹ ਦਰਬਾਰ ਹੈ, ਜਿੱਥੇ ਹਰ ਵਕਤ ਦੇਖ ਸਕਦੇ ਹੋ ਠੰਡੀਆਂ ਹਵਾਵਾਂ, ਝੰਡੇ ਝੂਲਦੇ ਦੇਖ ਸਕਦੇ ਹੋ। ਬਹੁਤ ਹੀ ਵਧੀਆ ਨਜ਼ਾਰਾ। ਲੈ ਚੱਲਦੇ ਤੁਹਾਨੂੰ ਦਰਬਾਰ ਦੇ ਅੰਦਰ, ਜਿੱਥੇ ਬਾਬਾ ਜੀ ਦੀ ਬਹੁਤ ਹੀ ਵਿਸ਼ਾਲ ਮੂਰਤੀ ਆ ਰਾਜਾ ਭਰਥਰੀ ਦੀ ਤੇ ਬਾਬਾ ਬਾਲਕ ਨਾਥ ਦੀ ਜੀ, ਜਿੱਥੇ ਸੰਗਤਾਂ ਪੀਰ ਨਿਗਾਹ ਤੋਂ ਮੱਥਾ ਟੇਕ ਕੇ ਇੱਥੇ ਨਤਮਸਤਕ ਹੋ ਕੇ ਜਾਂਦੀਆਂ ਬਾਬਾ ਬਾਲਕ ਨਾਥ ਦੇ ਦਰਸ਼ਨਾਂ ਲਈ। ਤੁਸੀਂ ਦੇਖ ਰਹੇ ਹੋ ਬਾਬਾ ਜੀ ਦੀ ਵਿਸ਼ਾਲ ਮੂਰਤੀ ਤੇ ਦਰਸ਼ਨ ਕਰ ਰਹੇ ਹੋ ਰਾਜਾ ਭਰਥਰੀ ਸਰਕਾਰ। ਦਰਬਾਰ ਲੈ ਚੱਲਦੇ ਤੁਹਾਨੂੰ ਦਰਬਾਰ ਦੇ ਅੰਦਰ, ਜਿੱਥੇ ਵੜਦਿਆਂ ਹੀ ਜਿਹੜੇ ਕਮਰੇ ਸ਼ੁਰੂ ਹੋ ਜਾਂਦੇ ਆ। ਬਹੁਤ ਹੀ ਵਧੀਆ ਖੁੱਲ੍ਹੀ ਡੁੱਲੀ ਜਗ੍ਹਾ ਆ ਔਰ ਸਥਾਨ ਜਿਹੜਾ ਆ। ਲਓ ਜੀ, ਸੰਗਤਾਂ ਦੇ ਇੱਥੇ ਮੰਦਰ ਆਉਣ ਵਾਸਤੇ ਦਰੀਆਂ ਤੇ ਰਾਤ ਰਹਿਣ ਵਾਸਤੇ ਜਿਹੜਾ ਬਿਸਤਰ ਦਾ, ਕੰਬਲਾਂ ਦਾ ਖਾਸ ਪ੍ਰਬੰਧ ਹੈ। ਪੈਸੇ ਜਮ੍ਹਾਂ ਕਰਾਓ ਤੇ ਸਵੇਰ ਨੂੰ ਪੈਸੇ ਵਾਪਸ ਲੈ ਲਓ ਆਪਣੇ ਕੰਬਲ ਦੇ ਕੇ। ਔਰ ਲਾਈਟ ਦਾ, ਕਮਰਿਆਂ ਦਾ ਇੱਥੇ ਪੂਰਾ ਪ੍ਰਬੰਧ ਹੈ, ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ, ਲੰਗਰ ਹਾਲ ਦਾ ਪ੍ਰਬੰਧ ਹੈ। ਸੰਗਤਾਂ ਇੱਥੇ ਆ ਕੇ ਆਪਣੇ ਜਦੋਂ ਚਾਲਾ ਲੈ ਕੇ ਆਉਂਦੇ ਆ ਤਾਂ ਲੰਗਰ ਹਾਲ ਦੇ ਵਿੱਚ ਲੰਗਰ ਪਕਾ ਕੇ ਉੱਧਰ ਲੰਗਰ ਲਗਾਉਂਦੇ ਆ। ਤੁਹਾਨੂੰ ਦਰਸ਼ਨ ਕਰਾਉਣੇ ਆ ਹੁਣ ਬਾਬਾ ਜੀ ਦੇ ਦਰਬਾਰ ਦੇ। ਲੈ ਚੱਲਦੇ ਹਾਂ ਤੁਹਾਨੂੰ ਦਰਬਾਰ ਦੇ ਅੰਦਰ, ਜਿੱਥੇ ਬਾਬਾ ਜੀ ਦੀ ਅਪਾਰ ਕਿਰਪਾ ਆ। ਰਾਜਾ ਭਰਥਰੀ ਸਰਕਾਰ, ਸਾਈਂ ਲੋਕ ਸਰਕਾਰ, ਬਾਬਾ ਬਾਲਕ ਨਾਥ ਜੀ ਦੇ ਝੁਲਦੇ ਹੋਏ ਝੂਲਦੇ ਹੋਏ ਝੰਡੇ ਔਰ ਹਵਾ ਭਾਵੇਂ ਚੱਲਦੀਆਂ ਪੌਣਾਂ ਦੇਖ ਸਕਦੇ ਤੁਸੀਂ। ਬਹੁਤ ਹੀ ਵਧੀਆ ਦ੍ਰਿਸ਼। ਇਹ ਪੀਰ ਨਿਗਾਹੇ ਤੋਂ ਤਕਰੀਬਨ ਤਕਰੀਬਨ ਅੱਠ ਕਿਲੋਮੀਟਰ ਤੇ ਸਥਿਤ ਹੈ। ਜਿਹੜੀ ਪਿਪਲੂ ਵਾਲੀ ਚੜ੍ਹਾਈ ਆ, ਉਸ ਤੋਂ ਇਹ ਤਿੰਨ ਕਿਲੋਮੀਟਰ ਦੂਰ ਤੇ ਉੱਪਰ ਚੜ੍ਹਾਈ ਤੇ ਆ ਕੇ ਬਾਬਾ ਜੀ ਦਾ ਸਥਾਨ ਹੈ, ਜਿੱਥੇ ਹਰ ਵਕਤ ਠੰਡੀਆਂ ਹਵਾਵਾਂ ਔਰ ਪੌਣਾਂ ਚੱਲਦੀਆਂ ਰਹਿੰਦੀਆਂ ਹਨ। ਦਰਸ਼ਨ ਦਿਦਾਰੇ ਬਾਬਾ ਜੀ ਦੇ ਧੂਣਾ ਸਾਹਿਬ ਦੇ, ਜਿੱਥੇ ਹਰ ਵਕਤ ਬਾਬਾ ਜੀ ਦਾ ਧੂਣਾ ਜਿਹੜਾ ਉਹ ਪ੍ਰਚੰਡ ਰਹਿੰਦਾ, ਤਪਿਆ ਰਹਿੰਦਾ। ਲੈ ਚੱਲਦੇ ਤੁਹਾਨੂੰ ਸਮਾਧਾਂ 'ਚ, ਬਾਬਾ ਜੀ ਦੇ ਦਰਸ਼ਨ ਦਿਦਾਰੇ ਕਰੋ।
ਬਾਬਾ ਜੀ ਦਾ ਵਿਸ਼ਾਲ ਮੰਦਰ, ਜਿੱਥੇ ਝੂਲਦੇ ਝੰਡੇ ਹਰ ਵਕਤ ਜਿਹੜੀਆਂ ਪੌਣਾਂ ਚੱਲਦੀਆਂ। ਰਾਜਾ ਭਰਥਰੀ ਸਰਕਾਰ ਦਾ ਦਰਬਾਰ, ਰਾਜਾ ਯੋਗ ਰਾਜਾ ਜੋਗੀ ਸਿੱਧ, ਹਰ ਹਰ ਭਰਥਰੀ ਨਾਥ ਜੀ ਸੱਚੀ ਸਰਕਾਰ ਤਪ ਸਥਾਨ। ਕਰੋ ਦਰਸ਼ਨ ਦੀਦਾਰੇ ਸਰਕਾਰਾਂ ਦੇ। ਬਾਬਾ ਜੀ ਦੀ ਦੇਸੀ ਘੀ ਦੀ ਜੋਤ ਹਰ ਵਕਤ ਪ੍ਰਚੰਡ। ਮੈਂ ਇੱਕ ਵਾਰੀ ਫਿਰ ਦੱਸ ਦਿਆਂ ਕਿ ਪੀਰ ਨਿਗਾਹੇ ਤੋਂ ਤਕਰੀਬਨ ਅੱਠ ਕਿਲੋਮੀਟਰ ਦੂਰ ਤੇ ਸਥਾਨ ਹੈ, ਜਿੱਥੇ ਜਦੋਂ ਆਪਾਂ ਪਿੱਪਲ ਵਾਲੀ ਚੜ੍ਹਾਈ 'ਤੇ ਚੜ੍ਹਦੇ ਹਾਂ, ਪਿੱਪਲ ਵਾਲੀ ਚੜ੍ਹਾਈ ਤੋਂ ਤਕਰੀਬਨ ਤਿੰਨ ਕਿਲੋਮੀਟਰ ਬਾਬਾ ਬਾਲਕ ਨਾਥ ਨਹੀਂ ਜਾਣਾ, ਸੱਜੇ ਹੱਥ ਗੇਟ ਬਣਿਆ ਹੋਇਆ, ਉੱਪਰ ਨੂੰ ਮੁੜ ਜਾਣਾ ਅਤੇ ਸਿੱਧਾ ਹੀ ਰਾਜਾ ਭਰਥਰੀ ਸਰਕਾਰ ਦਾ ਦਰਬਾਰ ਹੈ ਇਹ। ਇੱਥੇ ਆਓ, ਜਿਹੜੇ ਲੋਕ ਨਹੀਂ ਆਏ ਹਜੇ ਤੱਕ ਉਹ ਆਉਣ, ਆ ਕੇ ਬਾਬਾ ਜੀ ਦੇ ਦਰਸ਼ਨ ਦੀਦਾਰੇ ਕਰਨ। ਬਹੁਤ ਹੀ ਮਨ ਨੂੰ ਸਕੂਨ ਮਿਲਦਾ, ਬਹੁਤ ਹੀ ਸ਼ਾਂਤਮਈ ਜਿਹੜਾ ਇਹ ਇਲਾਕਾ ਔਰ ਬਾਬਾ ਜੀ ਦਾ ਦਰਬਾਰ ਹੈ, ਜਿੱਥੇ ਆਣ ਕੇ ਸੰਗਤਾਂ ਦੀਆਂ ਮਨੋਕਾਮਨਾ ਪੂਰਨ ਹੁੰਦੀਆਂ ਹਨ। ਸਾਈਂ ਲੋਕਾਂ ਦੇ ਦਰਬਾਰ। ਜੈਕਾਰਾ ਰਾਜਾ ਭਰਥਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਦੇਖ ਸਕਦੇ ਹੋ ਸਮਾਧਾਂ। ਲੈ ਚੱਲਦੇ ਹਾਂ ਤੁਹਾਨੂੰ ਦੂਸਰੀ ਸਾਈਡ, ਜਿੱਥੇ ਦਰਬਾਰ ਦੇ ਨਾਲ ਲੱਗਦੀ ਸਮਾਧਾਂ ਜਿਹੜੀਆਂ ਬਣੀਆਂ ਹੋਈਆਂ। ਹੁਣ ਜਿਸ ਤਰਫ ਆਪਾਂ ਜਾ ਰਹੇ ਹਾਂ, ਇਹ ਜਿਹੜਾ ਸਾਹਮਣੇ ਪਹਾੜੀ ਆ, ਇਸ ਸਾਈਡ ਭਾਖੜਾ ਨੰਗਲ ਆ, ਕਿਉਂ ਧੁੰਦ ਜਿਹੀ ਹਵਾ ਦਾ ਬਣਿਆ ਹੋਇਆ ਮਾਹੌਲ, ਧੁੰਦ ਜਿਹਾ ਬਣਿਆ ਹੋਇਆ। ਇਸ ਸਾਈਡ ਉਹ ਭਾਖੜਾ ਡੈਮ ਦੇਖ ਸਕਦੇ ਤੁਸੀਂ। ਪਹਾੜੀਆਂ ਦਾ ਬਹੁਤ ਹੀ ਮਨਮੋਹਕ ਦ੍ਰਿਸ਼ ਦੇਖਿਆ ਹੀ ਗੱਲ ਬਣਦੀ ਆ। ਲੈ ਚੱਲਦੇ ਤੁਹਾਨੂੰ ਬਾਬਾ ਪੀਰ ਨਿਗਾਹਾ ਜੀ ਦੇ ਦਰਸ਼ਨ ਕਰਾਉਂਦੇ ਆ। ਇੱਥੋਂ ਹੋ ਸਕੇ ਤਾਂ ਜੇ ਤਸਵੀਰਾਂ ਦੇ ਵਿੱਚ ਆ ਗਿਆ ਤਾਂ। ਇਹ ਜਿਹੜੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਪੀਰ ਨਿਗਾਹ ਸਰਕਾਰ, ਗਿਆਰ੍ਹਵੀਂ ਵਾਲੀ ਸਰਕਾਰ ਦੇ ਦਰਬਾਰ ਹੈ, ਜਿੱਥੋਂ ਕਿ ਰਾਜਾ ਭਰਥਰੀ ਦੇ ਦਰਬਾਰ ਤੋਂ ਇਸ ਸਾਹਮਣੇ ਦਿਖਦੀ ਹੈ। ਬਹੁਤ ਹੀ ਮਨਮੋਹਕ ਦ੍ਰਿਸ਼।
ਠੰਡੀਆਂ ਪੌਣਾਂ ਚੱਲਦੀਆਂ ਹੋਈਆਂ। ਸਰਕਾਰ ਲੱਖਦਾਤਾ ਭੈਰੋਨਾਥ ਜੀ ਸਰਕਾਰ ਦਾ, ਗੁੱਗਾ ਯਾਰ ਪੀਰ ਜੀ ਸਰਕਾਰ, ਨੀਲੇ ਘੋੜੇ ਵਾਲੀ ਸਰਕਾਰ ਦਾ ਦਰਬਾਰ ਦੇਖ ਸਕਦੇ ਤੁਸੀਂ ਤਸਵੀਰਾਂ ਦੇ ਵਿੱਚ। ਬਹੁਤ ਹੀ ਮਨਮੋਹਕ। ਜਿੱਥੇ ਧੂਣਾ ਤਪਦਾ, ਸਰਕਾਰਾਂ ਮਹਾਂਪੁਰਸ਼ ਆ ਕੇ ਬੰਦਗੀ ਕਰਦੇ। ਦਰਬਾਰ ਦੇ ਸੇਵਾਦਾਰ ਆਪਣੀਆਂ ਆਪਣੀਆਂ ਸੇਵਾਵਾਂ ਦਿੰਦੇ ਹੋਏ। ਆਓ ਦਰਸ਼ਨ ਦੀਦਾਰੇ ਕਰੋ, ਜਿਹੜੇ ਸੰਗਤਾਂ ਇੱਥੇ ਹਜੇ ਤੱਕ ਨਹੀਂ ਪਹੁੰਚੀਆਂ, ਪਹੁੰਚ ਕੇ ਬਾਬਾ ਜੀ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਕਰੋ। ਲੈ ਚੱਲਦੇ ਤੁਹਾਨੂੰ ਲੰਗਰ ਹਾਲ ਦੇ ਵਿੱਚ। ਇਹ ਭਾਈ ਸਾਹਿਬ ਹੁਣੀ ਇੱਥੇ ਸੇਵਾਦਾਰ ਹੈ। ਠੰਡੇ ਜਲ ਦਾ ਪ੍ਰਬੰਧ ਹੈ, ਵਾਟਰ ਕੂਲਰ ਲੱਗਿਆ ਹੋਇਆ ਔਰ ਬਹੁਤ ਹੀ ਸੰਘਣੀਆਂ ਛਾਵਾਂ, ਜਾਮਣਾ, ਅੰਬਾਂ ਦੇ ਪੇੜ। ਇਹ ਰਸੋਈ ਘਰ ਹੈ ਜੀ, ਜਿੱਥੇ ਭੱਠੀਆਂ ਲੱਗੀਆਂ ਹੋਈਆਂ। ਸੰਗਤਾਂ ਆ ਕੇ ਇੱਥੇ ਆ ਕੇ ਲੰਗਰ ਪ੍ਰਸ਼ਾਦਾ ਤਿਆਰ ਕਰਦੀਆਂ ਤੇ ਸੰਗਤਾਂ ਨੂੰ ਛਕਾਉਂਦੀਆਂ। ਲਓ ਜੀ, ਲੰਗਰ ਹਾਲ ਦੇ ਦਰਸ਼ਨ। ਬਹੁਤ ਹੀ ਖੁੱਲ੍ਹਾ ਵੱਡਾ ਹਾਲ ਹੈ, ਜਿੱਥੇ ਸੰਗਤਾਂ ਨੂੰ ਲੰਗਰ ਛਕਾਇਆ ਜਾਂਦਾ। ਤੇ ਜਦੋਂ ਬਾਬਾ ਜੀ ਬਾਲਕ ਨਾਥ ਜੀ ਦੇ ਚਾਲੇ ਆਉਂਦੇ ਆ, ਉਸ ਟਾਈਮ ਇੱਥੇ ਸੰਗਤਾਂ ਦਾ ਬਹੁਤ ਹੀ ਠਾਠਾਂ ਮਾਰਦਾ ਇਕੱਠ ਹੁੰਦਾ ਆ। ਇਸ ਲੰਗਰ ਹਾਲ ਦੇ ਵਿੱਚ ਹੀ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਹੁੰਦੀ, ਜਿੱਥੇ ਕਿ ਲੋਕ ਪ੍ਰਸ਼ਾਦਾ ਛਕਣ ਤੋਂ ਬਾਅਦ ਇੱਥੇ ਆਰਾਮ ਵੀ ਕਰਦੇ ਆ। ਔਰ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਹੀ ਵਧੀਆ ਸੁਚੱਜੇ ਢੰਗ ਦੇ ਨਾਲ ਜਿਹੜਾ ਇਹ ਦਰਬਾਰ ਦੀ ਇਮਾਰਤ ਨੂੰ ਤੇ ਸਾਂਭ ਸੰਭਾਲ ਉਹ ਕੀਤੀ ਜਾ ਰਹੀ ਆ। ਬਹੁਤ ਹੀ ਵਧੀਆ ਦ੍ਰਿਸ਼ ਦੇਖ ਸਕਦੇ ਤੁਸੀਂ ਤਸਵੀਰਾਂ ਦੇ ਵਿੱਚ ਕਿ ਚੌਵੀ ਘੰਟੇ ਇੱਦਾਂ ਹੀ ਹਵਾਵਾਂ ਚੱਲਦੀਆਂ ਰਹਿੰਦੀਆਂ ਔਰ ਮਨਮੋਹਕ ਦ੍ਰਿਸ਼ ਜਿਹੜੇ ਆ ਪਹਾੜੀ ਦੇ ਵਿੱਚ। ਬਹੁਤ ਹੀ ਟੌਪ ਦੀ ਉਚਾਈ ਤੇ ਆ ਕੇ ਰਾਜਾ ਭਰਥਰੀ ਸਰਕਾਰ ਦਾ ਇਹ ਦਰਬਾਰ ਹੈ।
ਜਿਨ੍ਹਾਂ ਵੀ ਸੰਗਤਾਂ ਨੇ ਹਜੇ ਦਰਸ਼ਨ ਦਿਦਾਰੇ ਨਹੀਂ ਕੀਤੇ, ਇੱਥੇ ਨਹੀਂ ਪਹੁੰਚੇ, ਪੀਰ ਨਿਗਾਹਾ ਇਸ ਸਾਈਡ, ਜਿੱਥੇ ਸਾਹਮਣੇ ਸਫੈਦਾ, ਇਸ ਸਾਈਡ ਪੀਰ ਨਿਗਾਹ ਪੀਰ ਨਿਗਾਹਾ। ਔਰ ਸੌਣ ਦਾ, ਰੌਣ ਨਹਾਉਣ ਧੋਣ ਦਾ, ਬਾਥਰੂਮਾਂ ਦਾ ਬਿਲਕੁਲ ਬਹੁਤ ਜ਼ਿਆਦਾ ਵਧੀਆ ਪ੍ਰਬੰਧ ਹੈ। ਰਾਤ ਰਹਿਣ ਦਾ ਇੱਥੇ ਕੋਈ ਖਰਚਾ ਨਹੀਂ ਹੈਗਾ। ਆਪਣੇ ਕੰਬਲ ਬਿਸਤਰੇ ਲਓ, ਪੈਸੇ ਜਮ੍ਹਾਂ ਕਰਾਓ, ਸਵੇਰੇ ਪੈਸੇ ਵਾਪਸ ਦੇ ਕੇ, ਆਪਣੇ ਬਿਸਤਰੇ ਵਾਪਸ ਦੇ ਕੇ ਪੈਸੇ ਵਾਪਸ ਲੈ ਲਓ। ਇੰਨਾ ਕੁ ਪ੍ਰਬੰਧ ਕੀਤਾ ਹੋਇਆ ਪ੍ਰਬੰਧਕ ਕਮੇਟੀ ਵੱਲੋਂ।